ਜੇ ਮੈਂ ਮਾਫਨਾ ਮੇਰੇ ਬੇਟੇ ਦੇ ਨਾਲ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਬਾਜੀ ਲੈ ਕੇ ਗਏ ਸੀ ਤੇ ਮੇਰੇ ਕੁੜਮਾ ਨੇ ਰੱਖੇ ਸੀਗੇ ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਤੇ ਇੱਕ ਮੁਰਗੀ ਦੇ ਦਿੱਤੀ ਮੈਨੂੰ ਕਹਿੰਦੇ ਵੀ ਚਲੋ ਲੈ ਜਾਓ ਤੁਸੀਂ ਨਾਲ ਤੇ ਆਂਡੇ ਖਾ ਲਿਆ ਕਰੋ ਲੈ ਜੇ ਵੱਡੇ ਬੱਚੇ ਦਾ ਦੇ ਕੇ ਵੱਡੇ ਦਿੱਤੇ ਉਹ ਮੈਂ ਵਧਾਈ ਦਿੱਤੀ ਇੱਕ ਸਾਡੀ ਕਿ ਮੈਂ ਲੈ ਗਿਆ ਮੇਰੇ ਕੋਲ ਜੀ ਮੈਂ ਅੰਦਰ ਕਿਉਂ ਕੀ ਖਾਣਾ ਮੇਰਾ ਦਿਲ ਨਹੀਂ ਕੀਤਾ ਬੈ ਬੱਚੇ ਕਰਾਉਣਾ ਠੀਕ ਜੀ ਤੇ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ ਤੇ ਇਨਕੂਵੇਟਰ ਕਿੱਦਾਂ ਬਣਦਾ ਹੈ ਤੇ ਮੇਰੇ ਪੰਜ ਬੱਚੇ ਨੇ ਪਰ ਉਹ ਪੰਜ ਜਿੰਦਗੀ ਫਿਰ ਉਹਦੇ ਵਿੱਚ ਵੀ ਮੰਗ ਲਈਦਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ ਹੁਣ ਜਾਰੀ ਮੈਂ ਕੰਮ ਕਰ ਸਕਦੀ ਹਾਂ ਬਾਕੀ ਜਿਹੜੇ 70 ਹੋ ਗਏ ਉਹ ਮਤਲਬ ਖਤਮ ਹੋ ਗਏ ਸਾਡੇ ਕੋਲ ਸਾਈਟ ਐਂ ਤਰੀਕੇ ਨਾਲ ਜੋ ਮਤਲਬ ਕਮਾਇਆ ਨਹੀਂ ਗਿਆ ਜੋ ਵੀ ਸਿਸਟਮ ਜਿਹੜਾ ਇਹ ਵਿਸ਼ੇ ਕਮੀਆਂ ਰਹਿ ਗਈਆਂ ਸੋ ਉਸ ਤੋਂ ਬਾਅਦ ਫਿਰ ਮੈਨੂੰ ਐਸਾ ਬੁਲਾਉਂਦਾ ਇਹਦਾ ਸ਼ੌਕ ਪੈ ਗਿਆ ਫਿਰ ਮੈਂ ਹੋਰ ਵੀ ਇਡਾ ਨੰਨੀਆਂ ਤੇ ਚੱਲ ਦਿੱਤਾ ਕੰਮ ਹੋਰ ਲਿਆ ਲਿਆ ਤੇ ਤਿਆਰ ਕੀਤੇ ਅੱਜੋ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਜਸੀਂ ਪਹੁੰਚਿਆ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਨੇੜੇ ਪਿੰਡ ਭੰਗਵਾ ਸੋ ਸਾਡੇ ਨਾਲ ਇੱਕ ਫਾਰਮ ਹੈ ਜਿਸਨ ਫਾਰਮ ਦੇ ਵਿੱਚ ਪਹੁੰਚੇ ਆ ਸੋ ਸਾਰੀ ਗੱਲਬਾਤ ਕਰਦੇ ਆ ਕਿ ਇਸ ਫਾਰਮ ਨੂੰ ਉਹਨਾਂ ਨੇ ਕਿਵੇਂ ਸਾਰਾ ਇਹ ਪ੍ਰੋਸੈਸ ਜਿਹੜਾ ਤਿਆਰ ਕੀਤਾ ਤੇ ਕਿੰਨੀ ਲੱਗਤਾ ਹੈ ਸੋ ਸਾਡੇ ਨਾਲ ਵਿਸ਼ੇਸ ਗੱਲਬਾਤ ਕਰਨ ਦੇ ਲਈ ਹਾਜ਼ਰ ਹੋ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਮਲਪ੍ਰੀਤ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਤੇ ਭਜੀ ਇਹ ਜਿਹੜਾ ਵਾ ਪ੍ਰੋਸੈਸ ਹੈ ਇਹ ਕਿਵੇਂ ਦਿਮਾਗ ਦੇ ਵਿੱਚ ਸਾਰਾ ਆ ਏ ਜੀ ਮੈਂ ਨਾ ਆਪਣਾ ਮੇਰੇ ਬੇਟੇ ਦੇ ਨਾਲ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਬਾਜੀ ਲੈ ਕੇ ਗਏ ਸੀ ਤੇ ਮੇਰੇ ਕੁੜਮਾ ਨੇ ਰੱਖੇ ਸੀ ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਤੇ ਇੱਕ ਮੁਰਗੀ ਦੇ ਦਿੱਤੀ ਮੈਨੂੰ ਕਹਿੰਦੇ ਵੀ ਚਲੋ ਲੈ ਜਾਓ ਤੁਸੀਂ ਨਾ ਕਦੇ ਆਂਡੇ ਖਾ ਲਿਆ ਕਰੋ ਵੱਡੇ ਬੱਚੇ ਜਾਂਦੇ ਕਿ ਰੋਟੇ ਵੱਡੇ ਦਿੱਤੇ ਉਹ ਮੈਂ ਵਧਾਈ ਦਿੱਤੀ ਇੱਕ ਸਾਫ ਦੀ ਮੈਂ ਲੈ ਤੇ ਉਹ ਮੈਂ ਲੈ ਕੇ ਆਇਆ ਤੇ ਉਸ ਤੋਂ ਬਾਅਦ ਨਾ ਉਹਨੇ ਆਂਡੇ ਦਿੱਤੇ ਮੈਨੂੰ ਤੇ ਮੈਂ ਆਂਡੇ ਤੇ ਚਲੋ ਕੀ ਖਾਣੇ ਮੇਰਾ ਦਿਲ ਨਹੀਂ ਕੀਤਾ ਮੈਂ ਇਹਨਾਂ ਦੇ ਬੱਚੇ ਕਢਾਉਣੇ ਆ ਠੀਕ ਠਾਕ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ ਤੇ ਇਨਕੂਬेटर ਕਿੱਦਾਂ ਬਣਦਾ ਉਹ ਮੈਂ ਦੇਖਿਆ ਉੱਤੋਂ ਫਿਰ ਇਨਕੂਬेटर ਬਣਾਇਆ ਮੈਂ ਤੇ ਮੈਂ ਪਹਿਲੀ ਵਾਰੀ ਕੋਈ 52 2 ਅੰਡੇ ਲਾਏ ਉਹਦੇ ਵਿੱਚ ਹਾਂਜੀ ਤੇ ਮੇਰੇ ਪੰਜ ਬੱਚੇ ਨਿਕਲੇ ਪਰ ਪੰਜ ਨਿਕਲੇ ਫਿਰ ਉਹਦੇ ਵਿੱਚ ਵੀ ਮੰਨ ਲਓ ਇਹਦਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ ਹੁਣ ਜਾਰੀ ਮੈਂ ਕੰਮ ਕਰ ਸਕਦਾ ਕੋਈ ਬਾਕੀ ਜਿਹੜੇ ਖਤਰ ਹੋ ਗਏ ਉਹ ਮਤਲਬ ਖਤਮ ਹੋ ਗਏ ਨਾ ਸਾਡੇ ਕੋਲ ਸਹੀ ਟਾਈਮ ਤਰੀਕੇ ਨਾਲ ਜੋ ਮਤਲਬ ਕਮਾਇਆ ਨਹੀਂ ਗਿਆ ਜੋ ਵੀ ਸਿਸਟਮ ਜਿਹੜੇ ਕਮੀਆਂ ਰਹਿ ਗਈਆਂ ਉਹ ਦੁਬਾਰਾ ਫਿਰ YouTube ਤੋਂ ਦੇਖ ਕੇ ਸਾਰਾ ਕੁਝ ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ 60 ਹੰਡੇ ਲਾਇਸ ਹੱਟਾ ਦੇ ਵਿੱਚ ਮੇਰੇ ਨਾਲ ਕੋਈ 55 ਬੱਚੇ ਨਿਕਲੇ ਫਿਰ ਕਿ ਦੂਸਰੀ ਜਿਹੜੀ 55 ਨਿਕਲੇ ਹਾਂ 100% ਰਿਜ਼ਲਟ ਮੇਰਾ ਦੇਣਾ ਹੈ ਪੰਜ ਵਿੱਚ ਫਲਚਰ ਹੋਏ ਬਾਕੀ ਨਿਕਲੇ ਹਾਂਜੀ ਹਾਂਜੀ ਤੋਂ ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਲੋ ਦਾ ਇਹਦਾ ਸ਼ੌਂਕ ਪੈ ਗਿਆ ਫਿਰ ਮੈਂ ਹੋਰ ਬਰੀਡਾਂ ਨਵੀਆਂ ਤੇ ਚਾਲੂ ਕੀਤਾ ਕੰਮ ਹੋਰ ਲਿਆ ਲਿਆ ਤੇ ਤਿਆਰ ਕੀਤੇ ਹੁਣ ਇਸ ਟਾਈਮ ਮੇਰੇ ਕੋਲ 6-700 ਬੱਚਾ ਜੀ 6-700 ਹਾਂਜੀ ਕੁਝ ਮੈਂ ਸੇਲ ਵੀ ਕਰ ਚੁੱਕਾ ਕੋਈ 5-600 ਬੱਚਾ ਸੇਲ ਕਰ ਚੁੱਕਾ ਜੇ ਜਦੋਂ ਪਹਿਲੀ ਤੁਸੀਂ ਮਸ਼ੀਨ ਜਿਹੜੀ ਬਣਾਈਆਂ ਰਸਮੀ ਸੀ ਉਹ ਤੇ ਕਿੰਨੀ ਲੱਗਤਾ ਸੀ ਤੇ ਕਿੰਨਾ ਸਮਾਂ ਪੁੱਲ ਲੱਗਾ ਉੱਤੇ ਲੱਗਤਾ ਹੀ ਸਰ ਜੀ ਮੇਰੀ ਉਦੋਂ 2500 ਰੁਪਇਆ 2500 ਹਾਂਜੀ 2500 ਰੁਪਏ ਦਾ ਉਹ ਜਿਹੜਾ 60 70 ਰੰਨੇ ਪੈਂਦੇ ਸੀਗੇ ਤੇ 2500 ਦੇ ਵਿੱਚ ਮੇਰੇ ਮਤਲਬ ਮਸ਼ੀਨ ਤਿਆਰ ਹੋ ਗਈ ਸੀ ਕਿ ਉਹ ਮਸ਼ੀਨ ਦਾ ਸਾਰਾ ਪ੍ਰਕਿਰਿਆ ਦੱਸੋ ਕਿ ਉਹ ਕਿਵੇਂ ਸਾਰਾ ਜਿਗਾਰ ਲਗਾਉਂ ਕਿਵੇਂ ਉਹ ਮਾਰਕੀਟ ਵਿੱਚੋਂ ਪ੍ਰਕਿਰਿਆ ਕੀਤਾ ਜਾਂ ਕਿਵੇਂ ਜਿਵੇਂ ਨਹੀਂ ਨਹੀਂ ਜੀ ਉਹ ਨਾ ਆਨਲਾਈਨ ਸਮਾਨ ਮੰਗਾ ਲੀਦਾ ਇਹਨਾਂ ਦਾ ਜਦੋਂ ਇਹਦਾ ਕੰਟਰੋਲਰ ਹੋ ਗਿਆ ਏਕੇ ਦੇ ਵਿੱਚ ਪੱਖਾ ਲੱਗਦਾ ਬਲਬ ਲੱਗਦੇ ਨੇ ਤੇ ਇੱਕ ਜਿਹੜੀ ਪੇਟੀ ਹੁੰਦੀ ਆ ਥਰਮੋਕੋਲ ਦੀ ਪੇਟੀ ਹੁੰਦੀ ਆ ਕਿ ਤੇ ਥਰਮੋਕੋਲ ਦੀ ਪੇਟੀ ਨੂੰ ਇਹ ਲੇਟੇ ਵਾਲਾ ਰੀਟ ਕੇ ਫਿਰ ਉਹਦੇ ਵਿੱਚ ਇੱਕ ਕੰਟਰੋਲਰ, ਵਾਲਵ ਤੇ ਇੱਕ ਪੱਖਾ ਲਾਉਣਾ ਪੈਂਦਾ। ਫਿਰ ਉਹ ਜਿਹੜੀ ਹੀਟ ਜਿਹੜੀ ਕੰਟਰੋਲ ਕਰਦਾ ਕਿੰਨੀ ਹੀਟ ਚਾਹੀਦੀ, ਕਿੰਨੀ ਡਾਊਨ ਚਾਹੀਦੀ ਉਹ ਸਾਰਾ ਉਹਦੇ ਵਿੱਚ ਕੰਟਰੋਲ ਹੁੰਦਾ। ਹਾਂਜੀ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਮੰਨ ਲੋ ਕਿ ਇਹ ਕਿੰਨੇ ਵਾਲੇ ਜਿਹੜੀ ਪਹਿਲੀ ਬਣਾਈ ਤੁਸੀਂ ਇਹ 2500 ਰੁਪਏ ਦੀ ਬਣੀ ਸੀ। ਹਾਂਜੀ। ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਕਿੰਨੀਆਂ ਮਸ਼ੀਨਾਂ ਚੱਲ ਰਹੀਆਂ ਨੇ? ਮੇਰੇ ਕੋਲ ਇਸ ਟਾਈਮ ਤਿੰਨ ਮਸ਼ੀਨਾਂ ਨੇ ਜੀ। ਹਾਂਜੀ। 220 ਵਾਲੀ ਇੱਕ 220 ਵਾਲੀ ਇੱਕ 70 ਵਾਲੀ ਇੱਕ ਹਾਂਜੀ ਇਹ ਜੋ ਪ੍ਰਸ਼ਾਸਨ ਤੋਂ ਚਾਲੂ ਕੀਤਾ ਵਾ ਇਹ ਸਿਆਲ ਚ ਕੀ ਤਹਿ ਕਰਮੀ ਕੀਤਾ ਹੈ ਨਹੀਂ ਇਹ ਜੀ ਗਰਮੀ ਜੀ ਕੀਤਾ ਅੱਜ ਕੱਲ ਦਾ ਟਾਈਮ ਸੀ ਜਦੋਂ ਸ਼ੁਰੂ ਕੀਤਾ ਸੀ ਸਾਲ ਹੀ ਹੋ ਗਿਆ ਇੱਕ ਸਾਲ ਦਾ ਵਿੱਚੋਂ ਮੌਸਮ 670 ਬੱਚਾ ਜਿਵੇਂ ਮੌਸਮ ਚੇਂਜ ਹੁੰਦਾ ਵਾ ਮੌਸਮ ਦੇ ਹਿਸਾਬ ਨਾਲ ਇਹਦੇ ਵਿੱਚ ਕੁਝ ਕਰਨੀ ਪੈਂਦੀਆਂ ਨੇ ਪ੍ਰਕਾਸ਼ ਵੀ ਚੇਂਜ ਕਰਨੇ ਪੈਂਦੇ ਹੋਣਗੇ ਮੌਸਮ ਦੇ ਹਿਸਾਬ ਨਾਲ ਇਹ ਵੀ ਜਿੱਦਾਂ ਹੁਣ ਗਰਮੀ ਆ ਗਰਮੀ ਦੇ ਵਿੱਚ ਬਾਹਰ ਦਾ ਟੈਂਪਰੇਚਰ ਵੀ ਮਤਲਬ ਜ਼ਿਆਦਾ ਹੋ ਜਾਂਦਾ ਹੁਣ ਸਾਨੂੰ ਚਾਹੀਦਾ 37.7°C ਚਾਹੀਦਾ ਇਹਦਾ ਤੇ ਬਾਹਰ ਦਾ ਟੈਂਪਰੇਚਰ 38 ਵੀ ਹੋ ਜਾਂਦਾ 39 ਵੀ ਹੋ ਜਾਂਦਾ ਉਦੇ ਵਾਸਤੇ ਫਿਰ ਸਾਨੂੰ ਕੂਲਾ ਲਾਉਣਾ ਪੈਦਾ ਮਸ਼ੀਨ ਦੇ ਲੱਗੇ ਥੋੜਾ ਹੀਟ ਜਿਹੜੀ ਕਮਰੇ ਦੀ ਸੈੱਟ ਕਰਨ ਵਾਸਤੇ ਇਹ ਕਰਮੀਆਂ ਦੇ ਹਾਂਜੀ ਕਰਮੀਆਂ ਦੇ ਸਿਆਲ ਦੇ ਵਿੱਚ ਸਰਦੀਆਂ ਦੇ ਵਿੱਚ ਸਿਆਲ ਦੇ ਵਿੱਚ ਨਹੀਂ ਕੋਈ ਜ਼ਰੂਰਤ ਸਿਆਲ ਦੇ ਵਿੱਚ ਤੋਂ ਆਟੋਮੈਟਿਕ ਹੁੰਦਾ ਪੂਰਾ ਆਪਣਾ ਸੈੱਟਰ ਖੜਾ ਹੁੰਦਾ ਗਰਮੀ ਜੇ ਥੋੜੀ ਜ਼ਰੂਰਤ ਵਿੱਚ ਦੇ ਜਦੋਂ ਜਿਆਦੀ ਦਿੱਕਤ ਜਿਹੜੀ ਸਰਦੀਆਂ ਚ ਆਉਂਦੀ ਆ ਕਿ ਜਾਂ ਸਿਆਲ ਚ ਆਪਣੇ ਗਰਮੀ ਦੀ ਦਿੱਕਤ ਜ਼ਿਆਦਾ ਜਿਹੜੀ ਇਹਨਾਂ ਮਸ਼ੀਨ ਦੀ ਟੈਂਪਰੇਚਰ ਦੀ ਉਹ ਗਰਮੀ ਚ ਆਉਂਦੀ ਹੈ ਲੇਕਿਨ ਬੱਚੇ ਸਾਹਮਣੇ ਦੀ ਦਿੱਕਤ ਜਿਹੜੀ ਆ ਉਹ ਸਿਆਲ ਚ ਆਉਂਦੀ ਆ ਜੀ ਇਹ ਇਹਨਾਂ ਦੇ ਜਿਹੜਾ ਦੋਵਾਂ ਦੇ ਵਿੱਚ ਮਾਇਨਜ਼ ਕੀਤਾ ਵਾ ਮਤਲਬ ਜਿਆਦਾ ਜਿਹੜੀ ਆ ਮਸ਼ੀਨ ਜਿਹੜੀ ਆ ਰਿਜ਼ਲਟ ਜਿਹੜਾ ਵਧੀਆ ਕਰੋ ਕਿ ਮੌਸਮ ਦੇ ਦੇ ਅਰਜਲ ਤੇ ਜੀ ਆਪਣੇ ਹੱਥ ਚ ਜੇ ਆਪਾਂ ਟੈਂਪਰੇਚਰ ਦਾ ਸੈੱਟ ਰੱਖ ਦੇ ਨਾਲ ਤੇ 100% ਰਿਜ਼ਲਟ ਨਿਕਲੇਗਾ ਜੇ ਟੈਂਪਰੇਚਰ ਵੱਧ ਗਿਆ ਟੈਂਪਰੇਚਰ ਡਾਊਨ ਹੋ ਗਿਆ ਤੇ ਉਹ ਦੇ ਵਿੱਚ ਫਿਰ ਕਮੀ ਪੇਸ਼ੀ ਰਹਗੀ ਤਾਂ ਫਿਰ ਰਿਜ਼ਲਟ ਨਹੀਂ ਆਈ ਜਿਵੇਂ ਤੁਸੀਂ ਗਰਮੀ ਚ ਲਾ ਦੋ ਤੇ ਸਾਠਾ ਦੇ ਲਾ ਦੋ ਤੇ ਗਰਮੀ ਸਾਠ ਦੇ ਸਾਠ ਹੀ ਮਦ ਰੈਸਪੀ ਹੁੰਦੇ ਨਿਕਲ ਆਉਂਦੇ ਤੇ ਜੇ ਸਿਆਲ ਦੇ ਵਿੱਚ ਇਹ ਪ੍ਰੋਸੈਸਰ ਦੁਬਾਰਾ ਲਾਉਂਦੇ ਜੋ ਤਾਂ ਕਿ ਉੱਚ ਮੁਸਕਲ ਆਦੀ ਬਣੇ ਨਹੀਂ ਨਹੀਂ ਇਹ ਤਾਂ ਉਹ ਮਤਲਬ ਮਸ਼ੀਨ ਦੇ ਟੈਂਪਰੇਚਰ ਲੱਗਣਾ ਕੰਟਰੋਲਰ ਹੈ ਨਾ ਉਹ ਕੰਟਰੋਲਰ ਜਿੰਨਾ ਨੂੰ ਹੀਟ ਚਾਹੀਦੀ ਉੰਨੀ ਉਹਦੇ ਵਿੱਚ ਰੱਖਣੀ ਰੱਖਣੀ ਹੈ ਠੀਕ ਠਾਕ ਹਾਂਜੀ ਸਿਆਲ ਦੇ ਫਰਦਾ ਮੋਹ ਦੇ ਵਿੱਚ ਜਾਨਕੀ ਬਲਬ ਵਗੈਰਾ ਜਾਂ ਉਹ ਜੋ ਸਿਸਟਮ ਆ ਚੇਜ ਕਰਨਾ ਪੈਂਦਾ ਨਹੀਂ ਸਿਆਲ ਦੇ ਵਿੱਚ ਮਤਲਬ ਉਹ ਉਹ ਹੀ ਆ ਤੇ ਇਹ ਹੁੰਦੇ ਨੇ ਮਤਲਬ ਜਿੱਦਾਂ ਆਪਾਂ ਸੈਟਾਂ ਦਾ ਸਰਾਖ ਕੱਢਦੇ ਹਾਂ ਹਾਂਜੀ ਹਵਾ ਵਾਸਤੇ ਉਹ ਮਤਲਬ ਥੋੜੇ ਘੱਟ ਕਰਨੇ ਪੈਂਦੇ ਨੇ ਦੋ ਜਾਂ ਤਿੰਨ ਛੜਦੀ ਦੇ ਨੇ ਬਾਕੀ ਬੰਦ ਕਰ ਦਿੰਦੇ ਨੇ ਇਹ ਜੇ ਕਿ ਨਵਾਂ ਮਤਲਬ ਨੌਜਵਾਨ ਜਾ ਕੇ ਜੇ ਸੈਟਪ ਲਾਉਣਾ ਮਤਲਬ ਕਿੰਨਾ ਥਾਂ ਤੇ ਕਿਦਾਂ ਦਾ ਮੋਲ ਚਾਹੀਦਾ ਸਾਰੀ ਮਤਲਬ ਜਾਣ ਇਹ ਜੀ ਆਪਣਾ ਘਰ ਦੇ ਵਿੱਚ ਸ਼ੁਰੂ ਕਰ ਸਕਦੇ ਹਾਂ ਬਹੁਤਾ ਥਾਂ ਨਹੀਂ ਚਾਹੀਦਾ ਇਹਦੇ ਵਾਸਤੇ ਜੇ ਆ ਘਰ ਵਿੱਚ ਥੋੜਾ ਜਿਹਾ ਕੰਮ ਕਰਨਾ ਵਾ ਵੱਧ ਤੋਂ ਵੱਧ ਵੀ ਹੋ ਤੇ ਉਹਦੇ ਵਿੱਚ ਕਰ ਸਕਦੇ ਨੇ ਤੇ ਉਹਦੇ ਵਿੱਚ ਘੱਟੋ ਘੱਟ ਵੀ ਤੇ 3-400 ਜਾਨਵਰ ਜਿਹੜਾ ਆ ਸਕਦਾ ਹਾਂਜੀ ਮਸ਼ੀਨ ਵਾਸਤੇ ਤੇ ਆ ਕੁਝ ਵੀ ਚਾਹੀਦੀ ਮਸ਼ੀਨ ਵਾਸਤੇ ਇੱਕ ਘਰ ਦਾ ਕੋਨਾ ਪਿਆ ਉਹਦੇ ਵਿੱਚ ਰੱਖ ਛੱਡ ਉੱਥੇ ਚਲਾ ਦੋ ਬਹੁਤ ਇੱਜ਼ਤ ਤੁਹਾਡੇ ਮੈਂ ਦੇਖਿਆ ਜੰਮਰ ਚੌਂਕ ਫਿਰਨ ਮਿੱਡੇ ਥੋੜਾ ਬਹੁਤਾ ਗਾੜੀ ਮਤਲਬ ਥੋੜਾ ਥਰਸ ਆਮ ਚਾਹੀਦਾ ਖਾਲੀ ਹਾਂਜੀ ਹਾਂਜੀ ਨਹੀਂ ਉਹ ਤੇ ਮਤਲਬ ਕੋ ਬਣਵਾਸਤੇ ਬੱਚੇ ਨੂੰ ਚਾਹੀਦੇ ਨਾ ਬਾਹਰ ਜੇ ਫਰੀ ਰੈਂਡ ਦਾ ਕੰਮ ਕਰਨਾ ਉਹ ਤੇ ਥੋੜੀ ਜਿਆਦਾ ਚਾਹੀਦੀ ਹੈ ਮਤਲਬ ਇੱਕ ਨਾਲ ਦੋ ਕਲਾ ਥਾਂ ਹੋਵੇ ਨਾ ਬੰਦੇ ਕੋਲ ਤੇ ਬੜਾ ਵਧੀਆ ਆਰਾਮ ਨਾਲ ਬਿਜ਼ਨਸ ਕਰ ਸਕਦਾ ਨੇ ਇਹ ਜਿਹ ਇਹ ਆਪਾਂ 1 ਮਹੀਨੇ ਤੋਂ ਪਹਿਲਾਂ ਨਹੀਂ ਮਾਰਕਟ ਦੇਣਾ। 1 ਮਹੀਨੇ ਦਾ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਥੋੜਾ ਫਲੇ ਛੱਡੀ ਦੇ। ਜਦੋਂ ਮਤਲਬ ਇਹ ਨਿਕਲ ਜਾਂਦੇ ਫਿਰ ਆਹਸਤਾ ਆਹਤਾ ਜਦੋਂ ਦਾ ਟੈਂਪਰੇਚਰ ਵੀ ਜਿਹੜਾ ਥੋੜਾ ਬਹੁਤ ਚੇਂਜ ਕਰਨਾ ਪੈਂਦਾ। ਉਹ ਤੇ ਜਿਹਦਾ ਇੱਕ ਜਦੋਂ ਪਹਿਲੇ ਦਿਨ ਤੋਂ ਨਿਕਲਦੇ ਨੇ। ਇੱਕ ਦਿਨ ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਨਾਰਮਲ ਟੈਂਪਰੇਚਰ ਤੇ ਲੈ ਕੇ ਆਉਣਾ ਹੁੰਦਾ। ਪਹਿਲੇ ਦਿਨ ਤੋਂ ਮਤਲਬ ਚਾਲੂ ਕਰ ਦੇ ਥੋੜਾ ਥੋੜਾ ਘਟਾਉਣਾ ਚਾਲੂ ਕਰੀਦਾ। ਹਾਂਜੀ। ਤੇ ਇਹ ਜਦੋਂ ਪਹਿਲੀ ਵਾਰ ਤੁਸੀਂ ਲਿਆਉਂਦਾ ਹੈ ਸਾਰਾ ਸੈਟਅਪ ਕੀਤਾ ਤੇ ਘਰ ਦੇ ਵਿੱਚ ਇਹਨਾਂ ਪਾਸੇ ਘਰ ਦੇ ਨੇ ਪਰ ਇਸ ਟਾਈਮ ਦੇਖੋ ਵੀ ਸਾਰਾ ਪਰਿਵਾਰ ਮੇਰਾ ਅਬਰਦਾ ਰਹੀ ਹੈ ਸਾਰੇ ਮੇਰੇ ਨਾਲ ਸਾਰਾ ਕੰਮ ਕਰਾਉਂਦੇ ਨੇ ਜਿਵੇਂ ਘਰਾਂ ਦੇ ਵੇਖੀ ਦਾ ਮਾਰਬਲ ਪੱਥਰ ਲੱਗੇ ਨੇ ਵਧੀਆ ਮਾਹੌਲ ਲੱਗਾ ਤੇ ਇਹੋ ਜਿਹੇ ਚੀਜ਼ਾਂ ਜਿਹੜੀਆਂ ਅਕਸਰੀ ਨਕਸ਼ਾਉਂਦੇ ਕਰਦੀਆਂ ਨੇ ਨਹੀਂ ਨਹੀਂ ਉਹ ਤਾਂ ਸਾਡਾ ਸਾਡਾ ਸੈਪਰੇਟ ਐਕਸਾਈਡ ਤੇ ਹੈ ਜੀ ਉਹ ਆਪਾਂ ਪਸ਼ੂਆਂ ਵਾਲਾ ਸੀਗਾ ਉਹਦੇ ਵਿੱਚ ਆਪਾਂ ਸਾਰਾ ਕੀਤਾ ਹੋਇਆ ਤੇ ਉਹ ਅਲੱਗ ਗਿਆ ਘਰ ਤੋਂ ਮਤਲਬ ਸਾਈਡ ਤੇ ਹੀ ਥੋੜਾ ਬਹੁਤ ਵਧੀਆ ਕੋਈ ਚੱਕਰ ਨਹੀਂ ਕੀ ਹੁਣ ਮਤਲਬ ਇਹਨਾਂ ਸੈਟਅਪ ਲਾਉਂਦੇ ਕੋ ਮਤਲਬ ਕਿੰਨੀ ਮਤਲਬ ਆ ਜਾਂਦੀ ਹੈ ਮਤਲਬ ਸਾਰੀ ਜ਼ਰਾ ਖਰਚਾ ਮੈਂ ਬਰਾ ਵੱਲੋਂ ਪਹਿਲਾਂ ਤਾਂ ਜਿਹੜਾ ਬੜਾਈ 25 ਦੀ ਪੇਕੀ ਬਣਾਈ ਸੀ ਉਸ ਤੋਂ ਬਾਅਦ ਫਿਰ ਜਿਹੜੀ ਦੂਸਰੀ ਬਣੀ ਆ ਉਹ 55000 ਦੀ ਦੋ ਬਣੀਆਂ ਸੀ ਹਾਂਜੀ ਮਤਲਬ 11000 15000 ਦੇ ਵਿੱਚ ਮੇਰੀ ਮਸ਼ੀਨਾਂ ਸੀਗੀਆਂ ਤੇ ਬਾਕੀ ਕੋਈ 5-7 ਸੌ ਦਿਨਾਂ ਜਾਨਵਰ ਬਾਅਦ ਚੋ ਲਈਆ ਦੇ ਬਾਹਰੋਂ ਛੋਟੇ ਲਿਆਂਦੇ ਵੱਡੇ ਕਰਕੇ ਉਹਨਾਂ ਦੇ ਅੱਗੇ ਲੈ ਕੇ ਗਾੜੀ ਫਿਰ ਬੱਚੇ ਗਾੜੀ ਤਿਆਰ ਕੀਤੀ ਹੁਣ ਤੇ ਤੁਹਾਨੂੰ ਮੇਰੇ ਖਿਆਲੋਂ ਜਿਹੜੇ ਮੇਰੇ ਆਡੇ ਵਗੈਰਾ ਮੇਰੇ ਕੋਲ ਤਰ੍ਹਾਂ ਦੇ ਸਕੂ ਹੋ ਜਾਂਦੇ ਆ ਹਾਂ ਸਾਰੇ ਆਪਣੇ ਘਰ ਦੇ ਹੀ ਹੁੰਦੇ ਨੇ ਤੁਹਾਡੇ ਕੋਲ ਜਰੀ ਕਨੇਡਾ ਤੋਂ ਤਕਰੀਬਨ ਕਾਫੀ ਹੋ ਗਏ ਨੇ ਹਾਂਜੀ ਕਾਫੀ ਬਰੀਡਾਂ ਨੇ ਮੇਰੇ ਕੋਲ ਇਸ ਟਾਈਮ ਹੈਗੇ ਨੇ ਟਰਕੀ ਨੇ ਸਿਲਕੀ ਆ ਆਰ ਆਈ ਆਰ ਕੜਕਨਾਥ ਆ ਫਿਰ ਕਰੈਲਰ ਆ ਡਬਲ ਐਫ ਜਿਹਨੂੰ ਬੋਲਦੇ ਨੇ ਉਹ ਨੇ ਜੀ ਤੇ ਫਿਰ ਅਸੀਲ ਆ ਫਿਰ ਉਹਦੇ ਵਿੱਚ ਚਕੋਰਾ ਵੀ ਹੈਗੇ ਨੇ ਮਟੇਰੇ ਵੀ ਹੈਗੇ ਨੇ ਹਾਂਜੀ ਇਹ ਮਤਲਬ ਜਿਆਦੀ ਡਿਮਾਂਡ ਹੈ ਕਿੰਨੇ ਜਰਵਾ ਦੇ ਜਿਆਦੀ ਹੋ ਗਈ ਹੈ ਡਿਮਾਂਡ ਜਿਆਦਾ ਹੈਗੀ ਹੈ ਜੀ ਕਰਕਮਾਸਤੇ ਆਰ ਆਈ ਆਰ ਦੀ ਜਿਹੜੇ ਆਂਡੇ ਵਾਲੀ ਬ੍ਰੀਡ ਹੈ ਜਿਹੜੇ ਵੱਲੋਂ ਜਿਨ੍ਹਾਂ ਨੇ ਸਿਰਫ ਆਂਡੇ ਵਾਸਤੇ ਕੰਮ ਕਰਵਾ ਘਰ ਜਿਨ੍ਹਾਂ ਨੇ ਆਂਡੇ ਖਾਣੇ ਜਾਂ ਆਂਡੇ ਲੈਣੇ ਵੇਚਣੇ ਕਰ ਰਹੇ ਉਹ ਆਰ ਆਈ ਆਰ ਤੇ ਡਬਲ ਐਫ ਜੀ ਇਹ ਆਂਡੇ ਘਰ ਦੇ ਵਿੱਚ ਕਿਉਂ ਜਿਆਦਾ ਇਸਤੇਮਾਲ ਹੁੰਦੇ ਨੇ ਕੀ ਇਹਨਾਂ ਆਂਡੇ ਦੀ ਖਾਸ ਕੀ ਹੈ ਇਹ ਜਿਹੇ ਦੇਸੀ ਫਰੰਡ ਤੁਹਾਨੂੰ ਬਹੁਤ ਜਿਹੜਾ ਫ੍ਰੀ ਰੇਜ ਵਿੱਚ ਰੱਖ ਦਿਆ ਹਾਂ ਜੀ ਇਹ ਇਹ ਤੁਸੀਂ ਇੱਕ ਅੰਡਾ ਖਾ ਲੋ ਤੇ ਜਿਹੜੇ ਬਾਜ਼ਾਰ ਚ ਮਿਲਦੇ ਨੇ ਉਹਦੇ ਬ੍ਰਾਇਲਰ ਦੇ ਮਿਲਦੇ ਨੇ ਜਿਹੜੇ ਦੂਸਰੇ ਹੁੰਦੇ ਨੇ ਉਹ 10 ਗਰਮ ਦੇ ਬਰਾਬਰ ਹੈ ਤੇ ਜਿਹੜਾ ਕੜਕਨਾਥ ਹੈ ਇਹ ਜਿਹੜਾ ਮਤਲਬ ਕਾਫੀ ਜਰੀਏ ਦੀ ਮਾਤਰਾ ਜਿਹੜੀ ਕੜਕਨਾਥ ਦਾ ਜਿਹੜਾ ਅੰਡਾ ਨਾ ਕੜਕਨਾਥ ਦਾ ਅੰਡਾ ਇਹ ਮਤਲਬ ਸ਼ੂਗਰ ਵਾਲੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਇੱਕ ਜਦੋਂ ਜਦੋਂ ਦਮਾ ਹੁੰਦਾ ਸ਼ੂਗਰ ਹੈ ਤੇ ਜਿਹੜੇ ਆਪਣੇ ਜਿੰਮ ਵਾਸਤੇ ਹੁੰਦੇ ਜਿੰਮ ਕਰਦੇ ਆ ਨਾ ਉਹਨਾਂ ਵਾਸਤੇ ਬਹੁਤ ਵਧੀਆ ਕਿਉਂਕਿ ਇਹਦੇ ਵਿੱਚ ਇੱਕ ਤਾਂ ਕੈਸਟਰੋਲ ਫ੍ਰੀ ਆ ਇੱਕ ਇਹਦੀ ਫੈਟ ਫ੍ਰੀ ਹੈ ਦੋ ਚੀਜ਼ਾਂ ਫ੍ਰੀ ਇਹਦੇ ਪਰੋਟੀਨ ਬਹੁਤ ਹੈ ਇਹ ਜਿਹੜੀ ਬ ਹਾਂ ਇਹ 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 ਜੰਗਲ ਦੀ ਬਰੀ ਜੰਗਲਾਂ ਚ ਰਹਿੰਦੀ ਸੀ ਆ ਇਹ ਜੰਗਲ ਦੀ ਬਰੀਡ ਆ ਪਰ ਇਹਦਾ ਆਂਡਾ ਕਿਹੜਾ ਵਾ ਉਹ ਬਹੁਤ ਹੀ ਵਧੀਆ ਤੇ ਵੀ ਕਾਲਾ ਹੁੰਦਾ ਆਂਦੇ ਆਂਡਾ ਬਹੁਤ ਵਧੀਆ ਇਹਦਾ ਇਹਦਾ ਕੋਈ ਟੇਸਟ ਜਿਹਦਾ ਵੀ ਕੋਈ ਫਰਕ ਉਹ ਜਾਂਦਾ ਨਹੀਂ ਟੇਸਟ ਕੋਈ ਫਰਕ ਨਹੀਂ ਟੇਸਟ ਸੇਮ ਆ ਦੇਦੇ ਸੀ ਜਾਂਦੇ ਵਰਗੇ ਹਾਂ ਮਤਲਬ ਉਸੇ ਹਿਸਾਬ ਜਿਵੇਂ ਕਦੇਸੀਆਂ ਦਾ ਦੂਜਾ ਉਹ ਆਡੇ ਦੇ ਵਿਚਾਰ ਚ ਕੋਈ ਫਰਕ ਨਹੀਂ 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 ਸਾਇਦ ਚ ਕੋਈ ਫਰਕ ਨਹੀਂ ਸੇਮ ਹੋ ਦੇਸੀਆਂ ਦੇ ਜੀ ਦੇਸੀਆਂ ਨੇ ਹਾਂ ਤੇ ਜਿਹੜਾ ਮਤਲਬ ਹੁਣ ਮਤਲਬ ਕਿੰਨੀ ਤੁਹਾਨੂੰ ਮਤਲਬ ਮਹੀਨੇ ਦਾ ਜਿਹੜਾ ਇਹਦਾ ਮਤਲਬ ਸਾਰਾ ਖਰਚਾ ਵਗੈਰਾ ਕੱਢ ਗਏ ਤੇ ਕੰਨਾ ਬਰਾ ਫਰਕ ਹੁੰਦਾ ਪਈ 43000 ਰੁਪਏ ਦਾ ਆ ਰਾਮ ਨਾ ਜੀ 43000 ਹਾਂ ਜੀ ਜਿਹੜੇ ਮਤਲਬ ਹੁਣ 20 20 30 ਲੱਖ ਰੁਪਏ ਲਾ ਕੇ ਨੌਜਵਾਨ ਜਿਹੜੇ ਨੇ ਉਹਦੋਂ ਨੂੰ ਮਚ ਕਰਨ ਦੇ ਕਹਦੇ ਅਧਿ ਇਹ ਵੀ ਜਾ ਕੇ ਕੰਮ ਕਰਦੇ ਨੇ ਉੱਥੇ ਵੀ ਫਾਰਮਾਂ ਦੇ ਵਿੱਚ ਲੱਗੇ ਨੇ ਉਹਨਾਂ ਨੂੰ ਕੀ ਮੈਸੇਜ ਹੈ ਦੇਖੋ ਜੀ ਮੈਂ ਵੀ ਮਤਲਬ ਕਵੈਦ ਦੇ 6-7 ਸਾਲ ਲਾ ਕੇ ਆਇਆ ਸੀ ਮੈਂ ਡਰਾਈਵਰੀ ਕਰਦਾ ਸੀ ਪਰ ਕੰਮ ਵੀ ਕੋਈ ਏਡਾ ਭਾਰਾ ਨਹੀਂ ਸੀ ਬੱਸ ਚਲਾਉਂਦਾ ਸੀ ਆਰਾਮ ਦਾ ਸਵਾਰੀ ਲਾਹ ਨਹੀਂ ਲਾਦ ਨਹੀਂ ਸਸਨ ਜਿਹਦਾ ਕੰਮ ਹੈਗਾ ਬਹੁਤ ਵਧੀਆ ਕੰਟਰੀ ਬਹੁਤ ਵਧੀਆ ਕੰਪਨੀ ਸੀ ਪੈਸੇ ਵੀ ਚੰਗੇ ਬਣਦੇ 60-70000 ਰੁਪਏ ਮਹੀਨੇ ਦਾ ਘਰ ਪਹੁੰਚਦਾ ਸੀ ਖਾ-ਪੀਂ ਵੀ ਉੱਥੇ ਮੈਂ ਪਰ ਲੇਕਿਨ ਲਿਆ ਖਾਲਿਆ ਕੰਮ ਕਰ ਲੈ ਬਸ ਇਹ ਪੂਜੇ ਮਤਲਬ ਫ੍ਰੀਜ ਹੈ ਮਤਲਬ ਜਦਾ ਆਜ਼ਾਦੀ ਚ ਨਹੀਂ ਹੈਗੀ ਆਪਣੇ ਕੰਮ ਦੇ ਵਿੱਚ ਆਜ਼ਾਦੀ ਹੈ ਜਦਾ 2 ਘੰਟੇ ਕਰ ਲੈਸੇ 2 ਸ਼ਾਮੇ ਮੁੜ ਕੇ ਆਰਾਮ ਨਾਲ ਬੈਠੋ ਇਹਦੇ ਵਿੱਚ ਜਾਨਕੀ ਪਰਿਵਾਰਕ ਮੈਂਬਰ ਨੂੰ ਸਹੂਜ ਦੇ ਰਹੇ ਨੇ ਪੂਰਾ ਜੀ ਪੂਰਾ ਪਰਿਵਾਰ ਪਾਉ ਪੂਰਾ ਗਰਮ ਕਲਪ ਘਾਬ ਸ਼ਾ ਚੱਲ ਜਾਂਦੇ ਫ੍ਰੀਜ ਵਗੈਰਾ ਚੱਲ ਜਾਂਦੇ ਹਾਂ ਜੀ ਮਗਰ ਉਹ ਘਰ ਦੇ ਸਾਰਾ ਕਰ ਲੈਂਦੇ ਨੇ ਜੀ ਉਹ ਮਸ਼ੀਨਾਂ ਦਾ ਵੀ ਦੇਖ ਲੈਂਦੇ ਨੇ ਜਨੂੰ ਫੀਡ ਪਾਉਣੀ ਉਹ ਵੀ ਪਾ ਦਿੰਦੇ ਸਾਰੇ ਉਹ ਕਰ ਲੈਂਦੇ ਨੇ ਇਹ ਮਸ਼ੀਨਾਂ ਦੇ ਵਿੱਚ ਜਿਵੇਂ ਆਡੇ ਲੱਗੇ ਨੇ ਇਹਨਾਂ ਨੂੰ ਮਤਲਬ ਚੇਨ ਵਗੈਰਾ ਵੀ ਕਰਨਾ ਪੈਂਦਾ ਉਹ ਮਤਲਬ ਰੋਟੀ ਘ ਹਰ ਵਾਰੀ ਉਹ ਕਮਾਉਣੇ ਪੈਦੇ ਕੋਈ ਜਿਆਦਾ ਵੱਡਾ ਕੰਮ ਨਹੀਂ ਆ ਉਹ ਤੇ ਬਾਅਦ ਤੁਹਾਨੂੰ ਪਤਾ ਆਟੋਮੈਟਿਕ ਲਾਇ ਸਿਸਟਮ ਹੈ ਉਹ ਖਿੱਚ ਕੇ ਕਮਾ ਲਈ ਦਿੰਦਾ ਦੁਬਾਰਾ ਵੀ ਇਹਦਾ ਕੋਈ ਟਾਈਮ ਹੈ ਦਿਨ ਦੇ ਵਿੱਚ ਜਦ ਰੱਖਾ ਉਹ ਕਿਸੇ ਤਰ੍ਹਾਂ ਹਾਂਜੀ ਮਰ ਦੋ ਦੋ ਘੰਟੇ ਬਾਅਦ ਜਾਂ ਤਿੰਨ ਘੰਟੇ ਬਾਅਦ ਕਮਾ ਰਹੇ ਹਾਂਜੀ ਠੀਕ ਹੈ ਉੱਤੇ ਫਿਰ ਕੋ ਟਿਕ ਮਾਰ ਕਰਦੇ ਹੋਗੇ ਜਾ ਕੇ ਮੈਂ ਸਾਰਾ ਮੈਂ ਨੇ ਉਹਦੇ ਮਤਲਬ ਨਿਸ਼ਾਨ ਲਾ ਕੇ ਰੱਖ ਦਿੱਤੇ ਨੇ ਵਿੱਚ ਤੇ ਪਤਾ ਲੱਗ ਜਾਂਦਾ ਵੀ ਕੋ ਮੈਂ ਤੇ ਨਹੀਂ ਕੋ ਮੇਦ ਮਾਰੋ ਪਤਾ ਲੱਗ ਜਾਂਦਾ ਕਿਸ਼ੇ ਦਰ ਹਾਂਜੀ ਫਿਰ ਉਹ ਟੇਸ ਹੋਏ ਕਿ ਨਹੀਂ ਹਾਂਜੀ ਜਿਹੜੇ ਹੁਣ ਮੇਰੇ ਖਾਲਾ ਨਾ ਪਾਇਏ ਮੇਰੇ ਖਾਲਾ ਕਿੰਨੇ ਦਿਨਾਂ ਤੱਕ ਜਿਹੜਾ ਨਿਕਲਣਾ ਮੇਰੇ ਖਾਲਾ ਇੱਕ ਦੋ ਦਿਨਾਂ ਤੇ ਮੇਰੇ ਖਾਲਾ ਬੱਚੇ ਨਿਕਲੇ ਨੇ ਬਾਅਦ ਆ ਬੱਚੇ ਹੁਣ ਨਿਕਲੇ ਨੇ ਦੋ ਦਿਨ ਦੇ ਹੋ ਗਏ ਨਿਕਲੇ ਨੇ ਹੁਣ ਫੇਰ ਕੱਲ੍ਹ ਜਾਂ ਪਰਸੋਂ ਫੇਰ ਨਿਕਲਣ ਵਾਲੇ ਆ ਹਾਂਜੀ ਇਹ ਕਿੰਨੇ ਦਿਨ ਤੱਕ ਮਸ਼ੀਨ 'ਚ ਰਹਿੰਦੇ ਤੇ ਉਸ ਤੋਂ ਬਾਅਦ ਜਿਹੜੇ ਨੇ ਜ਼ਮੀਨ ਤੇ ਮਗਾਉਂਦੇ ਆ ਇਹ 21 ਦਿਨ ਤੱਕ ਮਤਲਬ ਮਸ਼ੀਨ 'ਚ ਹੁੰਦੇ ਆ ਜੀ 21 ਪਰ ਤੋਂ ਬਾਅਦ ਫਿਰ ਵੱਡਾ ਬਰੂਡਰ ਉਹਦੇ ਕੋਲ ਵੱਡੇ ਰੂਮ ਚ ਲੈ ਜਾਂਦੇ ਆ ਆ 15 ਦਿਨ ਬਾਅਦ ਫਿਰ ਨਾਰਮਲ ਚ ਇਕ ਸੜ ਦਿੰਦੇ ਹਾਂਜੀ ਹਾਂਜੀ ਤੇ ਇਹ ਜਿਹੜੇ ਮਤਲਬ ਇਸ ਤੋਂ ਇਲਾਵਾ ਜਿਹੜੀਆਂ ਮਤਲਬ ਹੋਰ ਬਲੀਡਾਂ ਨੇ ਜਿਵੇਂ ਮਤਲਬ ਜਿਹੜੀਆਂ ਕਰਦੀਆਂ ਨੇ ਇੱਕ ਲੱਗਦਾ ਨਹੀਂ ਕਿਵੇਂ ਕਿਵੇਂ ਕੁਦਰਤ ਨਾਲ ਥੋੜੀ ਜਿਹੀ ਮਦਦ ਦਿੱਤੀ ਜਾਂਦਾ ਖਾਣ ਦਾ ਨਹੀਂ ਨਹੀਂ ਇਹ ਉਹ ਤੇ ਦੇਖੋ ਜੀ ਜੇ ਹੁਣ ਮੁਰਗੀ ਥਲੇ ਆਪਾਂ ਕਈ ਵੀ ਮੁਰਗੀ ਥਲੇ ਬਾ ਕੇ ਬੱਚੇ ਇਕੜਾਈਏ ਮੁਰਗੀ ਨੇ ਮਤਲਬ ਜਿਹੜਾ ਉਹ 15 ਅੰਡੇ ਤੋਂ ਵੱਧ ਨਹੀਂ ਕੱਢਣਾ ਮਤਲਬ ਇਹ ਨਹੀਂ ਸੀ ਮਾ ਜੀ ਸੀਮਾ ਇਹਦੇ ਫਿਰ ਉਹਨੇ 3 ਮਹੀਨੇ ਜਿਹੜੇ ਆ ਉਹਨੇ ਖੈੜਾ ਨਹੀਂ ਛੱਡਣਾ ਬੱਚਿਆਂ ਦਾ ਤੇ ਉਹਦੇ ਨਾਲ ਫਿਰ ਸਾਡੇ ਉਹ ਆਂਡੇ ਦੀ ਜਿਹੜੀ ਉਹ ਵੀ ਮਤਲਬ ਘਟਦੇ ਨੇ ਹੁਣ ਅਸੀਂ 3 ਮਹੀਨੇ ਚ ਕਿੰਨੇ ਅੰਡੇ ਲਾਦੇ ਮੁਰਗੀ ਤੋਂ ਨਹੀਂ ਉਹ ਮੁਰਗੀ ਜਿਹੜੀ 3 ਮਹੀਨੇ ਰੱਖਦੀ ਦੀ ਹੈ ਉਹ 21 ਦਿਨਾਂ ਚ ਕੱਢ ਲੇ 21 ਉਹਦੇ 21 ਦਿਨ ਬੱਚੇ ਉਹਨੇ ਵੀ ਇੱਕ ਦਿਨ ਬਾਅਦ ਕੱਢਣਿਆ ਹਾਂਜੀ ਪਰ ਜਿਹੜੇ ਬੱਚੇ ਜੋ ਛੱਡਦੇ ਆ ਨਾ ਉਹਦੇ ਮਤਲਬ 2 ਮਹੀਨੇ ਤੱਕ ਕਰਕੇ ਛੱਡਦੇ ਆ ਦੋ ਦੋ ਦੇ ਕਰਕੇ ਹਾਂਜੀ 21 ਦਿਨ ਤੱਕ ਬਿਠੀ ਨਹੀਂ ਲੈ ਗਏ ਬੱਚੇ ਨਿਕਲਦੇ ਬਾਅਦ 2 ਮਹੀਨਾ ਢਾਈ ਲੈ ਜਾਂਦੇ ਨੇ ਉਹਨੇ ਫਿਰ ਉਹ ਬੱਚੇ ਫਿਰ ਚੋਲ ਫਿਰ ਨਹੀਂ ਦਿੰਦੀ ਕੋਈ ਰੱਖਦੀ ਆਪਣੇ ਕੋਲ ਨਾਲ ਹੀ ਉਹ ਉੱਚ ਗੋਣਾ ਸਾਰਾ ਕੁਝ ਕਰਦਾ ਆ ਨੇ ਫਿਰ ਜੇ ਇਹਨੂੰ ਵਕਰੀ ਵੀ ਕਰਦੇ ਆ ਤਾਂ ਵੀ ਨਹੀਂ ਉਹ ਖੜਾ ਛੱਡਦੇ ਇਹ ਜਿਵੇਂ ਤੁਸੀਂ ਕਰਦੇ ਮੁਰਗੀ ਨੂੰ ਲੱਗ ਕਰਦੇ ਜੋ ਬੱਚੇ ਜ਼ਮੀਨ ਤੇ ਜਾਂਦੇ ਨੇ ਉਹਨਾਂ ਮੁਰਗੀਆਂ ਲੱਗੇ ਜਾਂਦੇ ਨੇ ਤਾਂ ਕੋਈ ਮਤਲਬ ਸਬਟ ਕਰਦੀ ਜਾਂ ਮਾਰਦੀ ਨਹੀਂ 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 ਕੋਈ ਕੋਈ ਚੱਕਰ ਨਹੀਂ ਹੈਗਾ ਹਾਂਜੀ ਕੋਲ ਉਹ ਸਬਤ ਆਮ ਤੋਂ ਦੇਖਦੇ ਆ ਆਮ ਕੱਠੇ ਰਫੇਲ ਤੇ ਸਾਰੇ ਦੇਖ ਹਾਂ ਜੀ ਹਾਂ ਜੀ ਪਿੱਛੇ ਦੋਨੋਂ ਕਰਦੇ ਨੇ ਥੋੜਾ ਵੱਡੇ ਜਿਹੜੇ ਛੋਟੇ ਨੂੰ ਮਾਰਦੇ ਨੇ ਤੋ ਵੇਖੋ ਉਦੋਂ ਹੁੰਦਾ ਮੈਂ ਕਿ ਆਪਾਂ ਸੈੱਟ ਕਰਦੇ ਹਾਂ ਬਿਲਕੁਲ ਰੱਖਦੇ ਜਾਂਦੇ ਹਾਂ ਹਾਂ ਜੀ ਹਾਂ ਜੀ ਤੇ ਇਸ ਤੋਂ ਇਲਾਵਾ ਜਿਹੜੀਆਂ ਮਸ਼ੀਨਾਂ ਆ ਨੇ ਮਤਲਬ ਕਿਹੜੇ ਕਿਹੜੇ ਮਤਲਬ ਜਿਹੜੀਆਂ ਇਹ ਮੀਡੀਆ ਜਿਹੜੀਆਂ ਤਿਆਰ ਕਰ ਸਕਦੀਆਂ ਹਰ ਇੱਕ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਮਤਲਬ ਜਿਹੜਾ ਬੱਚਾ ਕਢਾ ਸਕਦੇ ਹਰ ਇੱਕ ਤਰ੍ਹਾਂ ਦਾ ਆਂਡੇ ਦਾ ਹਾਂ ਬਹੁਤ ਪੰਛੀ ਬਲੋ ਹਾਂ ਪੰਛੀ ਨਹੀਂ ਜਿਹੜੇ ਮਤਲਬ ਹਵਾ ਚ ਉੱਡਦੇ ਨੇ ਉਹਨਾਂ ਦੇ ਨਹੀਂ ਜਿਹੜੇ ਜ਼ਮੀਨ 'ਤੇ ਚੜ੍ਹਦੇ ਨੇ ਉਹ ਉਹਨਾਂ ਦੇ ਕਢਾ ਸਕਦੇ ਕੋ ਜਿਹੜੇ ਅਸਮਾਨ ਵਿੱਚ ਉੱਡਦੇ ਆ ਉਹਨਾਂ ਦੇ ਜਿਹੜੇ ਜਿੰਨੇ ਵੀ ਬੱਚੇ ਨਿਕਲਦੇ ਨੇ ਉਹਨਾਂ ਨੂੰ ਚੋਗਾ ਖੁਦ ਖਵਾਉਣਾ ਪੈਂਦਾ ਮਤਲਬ ਕਾਰ ਆਪਣੇ ਖਾ ਸਕਦੇ ਬੱਚੇ ਹੋ ਤੇ ਇਹ ਜਿਹੜੇ ਧਰਤੀ ਵਾਲੇ ਹੁੰਦੇ ਜਾਨਵਰ ਇਹਨਾਂ ਨੇ ਪਹਿਲੇ ਦਿਨ ਤੋਂ ਹੀ ਆਪਣੇ ਆਪ ਚੋਗਾ ਚਲੂਗਾ ਜਿੰਨਾ ਪਰਚੀ ਜਿਹੜੀ ਲੀਡਰ ਦਾ ਲਾਵਾ ਤੁਸੀਂ ਕਦੇ ਓਵਰ ਡੈਮੋ ਵਿੱਚ ਆ ਕੇ ਕੀਤੀ ਕਿ ਮਸ਼ੀਨ ਦੇ ਵਿੱਚ ਪਾ ਦੇ ਤਾਂ ਰਿਜ਼ਲਟ ਕਿਵੇਂ ਨਿਕਲਿਆ ਮੈਂ ਜੀ ਕਾਂ ਦੇ ਬੱਚੇ ਕਢਾ ਕੇ ਦੇਖੇ ਸੀਗੇ ਕਾਂ ਦੇ ਮਤਲਬ ਨਾ ਸਾਡੇ ਇੱਕ ਇੱਥੇ ਅੰਬ ਸੀਗਾ ਤੇ ਹਵਾ ਦੇ ਨਾਲ ਡਿੱਗ ਪਿਆ ਉਹਦੇ ਉੱਪਰ ਉਹਨਾਂ ਨੇ ਡਿੱਤੇ ਸੀਗੇ ਹਾਂਜੀ ਉਹ ਮੈਂ ਚੱਕ ਕੇ ਤੇ ਮਸ਼ੀਨ ਚ ਪਾਤੇ ਉਹ ਬੱਚੇ ਨਿਕਲੇ ਪਰ ਉਹਦਾ ਫਿਰ ਸਾਨੂੰ ਪਤਾ ਜੀ 2 ਮਹੀਨੇ ਕਿੱਦਾਂ ਮਤਲਬ ਆਪਾਂ ਪਾਲੇ ਨੇ ਪਾਲ ਕੇ ਤੋਂ ਕਰਕੇ ਕੇਰ ਦੋ ਦਾ ਦਿੱਤੇ ਸਰਿੰਜ ਨਾਲ ਪਾਣੀ ਚੁੰਡੀ ਦੇ ਨਾਲ ਉਹ ਦਾਰੇ ਖਾਣੇ ਦਿਹਾੜੀ ਦੇ ਪੰਜ ਪੰਜ ਵਾਰੀ ਸਾਰੇ ਦਜੀਆ ਦੀ ਵਾਰੀ ਡਿਊਟੀ ਲੱਗੀ ਹੁੰਦੀ ਜਦੋਂ ਜਾਲਾ ਸਾਡੇ ਬਹੁਤ ਵੱਡਾ ਲੜ ਕੇ ਸਾਨੂੰ ਕੋਈ ਖਵਾਓ ਉਹ ਫਿਰ 2 ਮਹੀਨੇ ਦੇ ਕਰਕੇ ਤਿੰਨ ਦਫਾ ਰੁੱਡੇ ਉਹ ਫਿਰ ਕਿ ਕਿਤੇ ਲੱਗਦਾ ਨਹੀਂ ਪਲਾਸਟੂ ਬੀਏ ਐਵੇਂ ਬਰੇ ਨੇ ਪਰ ਉਹਨਾਂ ਦੇ ਵੀ ਦਿਮਾਗ ਜਰਾ ਤੁਹਾਡੇ ਸਾਹਮਣੇ ਮਤਲਬ ਇਹ ਥੋੜਾ ਜਿਹਾ ਨੀਵਾ ਜਾ ਰਹੇ ਵਾ ਕਿਉਂਕਿ ਇੰਨਾ ਤਗੜਾ ਦਿਮਾਗ ਲਾਉਣਾ ਐਨੇ ਮਤਲਬ ਚੁਣੌਤੀ ਕੋਦਣ ਤੋਂ ਦੇ ਕੇ ਇੱਕ ਮਗਰੋਂ ਇੱਕ ਲੱਗ ਜਾਵੇ ਚੀਜ਼ ਨੂੰ ਐਗਜ਼ੈਂਪਲ ਕਰ ਲਵਾਂ ਨਾ ਇਹ ਕਿ ਕਿ ਲੱਗਦਾ ਨਹੀਂ ਕਿ ਚੁਣੌਤੀ ਨਹੀਂ ਨਹੀਂ ਜਿਹਦੇ ਖਾਲੀ ਜਿਹਦੇ ਮਨ ਕੰਮ ਚ ਬੰਦਾ ਪੈ ਜਾਂਦਾ ਨਾ ਇੱਕ ਇੰਟਰਸਟ ਹੋਣਾ ਚਾਹੀਦਾ ਬੰਦਾ ਮੈਂ ਇਹ ਕੰਮ ਕਰ ਰਾਂ ਹੁਣ ਜਦੋਂ ਮੈਨੂੰ ਸੀ ਵੀ ਮੈਂ ਹੁਣ ਇਹ ਇਹਦੇ ਮੁਰਗੀ ਦੇ ਬੱਚੇ ਘਡੌਣੇ ਨੇ ਮੈਂ ਕਰਦਾ ਮੈਨੂੰ ਬਹੁ ਦੇਖਦਾ ਰਿਹਾ ਹਰ ਤਰ੍ਹਾਂ ਦੀ ਵੀਡੀਓ ਦੇਖੀ YouTube ਤੋਂ ਮੈਂ ਕਿੱਦਾਂ ਬੱਚੇ ਤਿਆਰ ਕਰਨੇ ਆ ਕਿੱਦਾਂ ਇਹਨਾਂ ਨੂੰ ਸਾਹਮਣਾ ਕਿਹੜੀ ਦਵਾਈ ਦੇਣੀ ਹੈ ਕੀ ਕਰਨਾ ਮੈਂ ਕਿਸੇ ਕੋਲ ਵੀ ਨਹੀਂ ਪੁੱਛਿਆ ਸਾਰਾ ਮੈਂ YouTube ਤੋਂ ਦੇਖ ਕੇ ਮੈਂ ਕੀਤਾ ਕਿੰਨਾ ਚਿਰੇ ਲੱਗਿਆ YouTube ਤੋਂ ਸਾਰਾ ਸਿੱਖਦਾ ਰਿਹਾ ਕਿੰਨਾ ਕੋਲ ਇਹ ਮੈਨੂੰ ਮਤਲਬ 2 ਮਹੀਨੇ ਤਿੰਨ ਤੋਂ ਮੈਂ ਦੇਖਦਾ ਰਿਹਾ ਕਰਦਾ ਰਿਹਾ ਦੇਖਦਾ ਰਿਹਾ ਕਰਦਾ ਸਾਰਾ ਕੁਝ ਬੁਲ ਸਿਰੂ ਹਾਂਜੀ ਤੇ ਮੈਨੂੰ ਸਿੱਖਦਾ ਰਿਹਾ ਜਿਹੜੀ ਵੀ ਚੀਜ਼ ਮੈਨੂੰ ਚਾਹੀਦੀ ਮੈਂ ਉੱਥੋਂ ਕੱਢ ਲੈਂਦਾ ਰਿਹਾ ਹਾਂਜੀ ਕਿਉਂਕਿ YouTube ਤੇ ਕੋਈ ਚੀਜ਼ਾਂ ਨੇ ਮੈਨੂੰ ਪਾੜ ਦਿੱਤੀਆਂ ਜਿਹੜੂ ਜਾਂਦੀਆਂ ਨੇ ਪਰ ਉਹਨਾਂ ਦੇ ਵਿੱਚ ਇਹ ਚੀਜ਼ਾਂ ਡਿclare ਵੀ ਕੀਤਾ ਜਾਂਦਾ ਵੀ ਇਨਾ ਹੋਊਗਾ ਜਿਉਂਗਾ ਉਹਦੇ ਵਿੱਚ ਗੈਪ ਜ਼ਰੂਰ ਉਹਦੇ ਰੱਖ ਲਿਆ ਜਾਂਦਾ ਪਰ ਉਸ ਤੋਂ ਲਾਵਾ ਤੁਸੀਂ ਅਕਸਰ ਆਪਣਾ ਦਵਾ ਨੂੰ ਲਾਵਾ ਵਿੱਚ ਨਹੀਂ ਉਹ ਤਾਂ ਫਿਰ ਦੇਖੋ ਜੀ ਕਰਨਾ ਪੈਂਦਾ ਨਾ ਵੀ ਹੁਣ ਵੀ ਇਹਨਾਂ ਨੂੰ ਬੱਚਿਆਂ ਨੂੰ ਕੀ ਮਤਲਬ ਕਮੀ ਆ ਮਤਲਬ ਕਿੱਦਾਂ ਹੁਣ ਗਰਮੀ ਲੱਗ ਰਹੀ ਹੈ ਉਹਨਾਂ ਜਾਂ ਸਰਦੀ ਲੱਗ ਰਹੀ ਹੈ ਕੀ ਉਹ ਸਾਰਾ ਕੁਝ ਆਪ ਹੀ ਦੇਖਣਾ ਪੈਂਦਾ ਤੁਹਾਨੂੰ ਹਾਂਜੀ ਹਾਂਜੀ ਠੀਕ ਠੀਕ ਜਣ ਕੇ ਹੁਣ ਤੁਸੀਂ ਮਤਲਬ ਕੋਈ ਵੀ ਮਤਲਬ ਤੁਹਾਡੇ ਕੋਲ ਆਉਂਦਾ ਹੋ ਜਾਨਕੀ ਐਕਟਰ ਜਾਂ ਮਸ਼ੀਨਾ ਜਾਂ ਕੋਈ ਥੋੜੀ ਬਹੁਤੀ ਮਾਤ ਲੈਂਡ ਬਹੁਤ ਕਮੀ ਪੇਸ਼ ਰਹਿਦਾ ਕੱਲ ਨੂੰ ਮਤਲਬ ਕੋਈ ਕਰਦਾ ਐਪਜੈਕਟ ਲוקਦਾ ਥੋੜੀ ਬਹੁਤੀ ਉਹ ਢਿਲਮਟ ਰਹੀ ਤੇ ਤੁਸੀਂ ਨੂੰ ਮਤਲਬ ਜਾਗਰੂਤਾ ਜਰੂਰ ਦਿਓ ਜਰੂਰ ਜੀ ਜੀ ਜੋ ਸਾਡੇ ਕੋਲ ਹੈਲਪ ਹੋ ਸਕੀ ਜਰੂਰ ਕਰਾਂਗੇ ਆਪਾਂ ਜੇ ਆਪਾਂ ਮਸ਼ੀਨ ਤਿਆਰ ਕਰਾਉਣੀ ਜਾਂਦਾ ਮਸ਼ੀਨ ਵੀ ਤਿਆਰ ਕਰਕੇ ਦਿਆਂਗੇ ਬੱਚੇ ਚਾਹੀਦੇ ਜਿਹਨੂੰ ਬੱਚੇ ਵੀ ਆਪਾਂ ਸੇਲ ਕਰਦੇ ਆ ਬੱਚੇ ਵੀ ਮਿਲਣਗੇ ਹਾਂਜੀ ਤੇ ਇਹ ਜਿਹੜਾ ਵਾ ਮਤਲਬ ਪੈਦਾ ਕਿੱਥੇ ਆ ਤੇ ਇਹ ਸਾਰਾ ਮਤਲਬ ਜੇ ਕਿਹਨੂੰ ਤੁਹਾਡੇ ਦਾ ਰ ਤੇ ਕਲਾਨੌਰ ਕਸਬਾ ਕਲਾਨੌਰ ਉਹਦੇ ਨਜ਼ਦੀਕ ਸਾਡਾ ਪਿੰਡ ਹੈ ਭੰਗਵਾ ਹਾਂਜੀ ਇਹ ਜਿਹੜਾ ਤੁਹਾਡਾ ਮਤਲਬ ਵਜਦਾ ਹੋਊਗਾ ਕੋਈ ਬੈਨਰ ਵਜਦਾ ਹੋਊ ਕਿੰਨ ਕਿਸ ਨਾਮ ਤੋਂ ਵਜਦਾ ਹੈ ਕਮਲ ਫਾਰਮ ਹਾਂਜੀ ਕਮਲ ਫਾਰਮ ਟਰ ਕੇ ਦੇਖ ਲਓ YouTube ਤੇ ਵੀ ਇਹ ਸਾਰਾ ਕੁਝ Instagram ਤੇ ਵੀ ਹੈ Facebook ਤੇ ਵੀ ਹੈ ਚੀਜ਼ ਹੋਰ ਕੁੱਲ ਕਿੰਨੀਆਂ ਬਲੀਡਾਂ ਨੇ ਤੁਹਾਡੇ ਕੋਲ ਜਿਹੜੀ ਮੜਦੇ ਕਰਦੇ ਮੇਰੇ ਕੋਲ ਇਸ ਟਾਈਮ 10 10 ਤੋਂ 12 ਬਲੀਡਾਂ ਹਾਂਜੀ ਹਾਂਜੀ ਠੀਕ ਠੀਕ ਜੀ ਠੀਕ ਹੈ